ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਆਪਾਂ ਜ਼ਿੰਦਗੀ ਬਿਲਾਸ ਦੇ ਲੜੀ ਤਹਿਤ ਤੇਈਵੇਂ ਸਾਲ ਦਾ ਹਵਾਲ ਕਵੀ ਦੀ ਕਲਮ ਤੋਂ ਸਰਵਣ ਕਰੀਏ। ਤੇਈ ਸਾਲ ਦੇ ਵਿੱਚ ਤੈਂ ਗਾਫਲਾ ਓਏ ਕੀਤਾ, ਗੌਰ ਦੇ ਨਾਲ ਕਿਆਸ ਨਹੀਂ। ਅੱਖੀਂ ਤੇ ਅੱਖੀਂ ਦੇਖ ਕੇ ਤੁਰਦਿਆਂ ਸੱਜਣਾ ਨੂੰ ਹੋਇਆ ਚਿੱਤ ਦੇ ਵਿੱਚ ਉਦਾਸ ਨਹੀਂ। ਜਿਹੜਾ ਨਾਲ ਖੁਰਾਕ ਦੇ ਪਾਲਿਆ ਏ, ਤੇਰਾ ਛੱਡਣਾ ਕੀੜਿਆਂ ਮਾਸ ਨਹੀਂ। ਕਿਸੇ ਰੋਜ਼ ਨੂੰ ਦਿਲਬਰਾ ਉੱਡ ਜਾਣਾ, ਰਹਿਣੇ ਸਦਾ ਕਲਬੂਤ ਮੇ ਸਾਸ ਨਹੀਂ। ਸਦਾ ਨਹੀਂ ਬਾਜ਼ਾਰ ਦਾ ਸੈਰ ਕਰਨਾ, ਪੀਣੇ ਬਰਫ਼ ਦੇ ਸਦਾ ਗਲਾਸ ਨਹੀਂ। ਹੋਇਆ ਸਖਤ ਮਕਈ ਦੇ ਦਾਣਿਆਂ ਓਏ, ਕਦੇ ਵੇਖਿਆ ਮਰਦ ਖਰਾਸ ਨਹੀਂ। ਕਦੀ ਹੋਵਣੀ ਬੰਦ ਜ਼ੁਬਾਨ ਤੇਰੀ, ਕਰਨੇ ਮਿੱਠੜੇ ਸੁਖਨ ਬਿਲਾਸ ਨਹੀਂ। ਕਿਸੇ ਰੋਜ਼ ਨੂੰ ਮੱਲ ਉਜਾੜ ਲੈਣੀ, ਸਦਾ ਵਿੱਚ ਅਟਾਰੀਆਂ ਵਾਸ ਨਹੀਂ। ਤੇਰੀ ਸ਼ਕਲ ਜਹਾਨ ਤੋਂ ਗੁੰਮ ਹੋਣੀ, ਤੇਰੇ ਲੱਭਣੇ ਨਕਸ਼ ਨਕਾਸ਼ ਨਹੀਂ। ਤੇਰੇ ਜਾਨੀਆਂ ਦਿਲਬਰਾਂ ਸੱਜਣਾ ਨੇ ਇੱਕ ਰਾਤ ਵੀ ਰੱਖਣੀ ਲਾਸ਼ ਨਹੀਂ। ਪੁੰਨ ਦਾਨ ਕਰ ਲੈ ਮਿੱਤਰਾ ਮੰਨ ਕਹਿਣਾ, ਸਦਾ ਰਹਿਣੀਆਂ ਦੌਲਤਾਂ ਪਾਸ ਨਹੀਂ। ਸੱਚੇ ਨਾਮ ਦਾ ਵਣਜ ਵਪਾਰ ਕਰ ਲੈ, ਸਦਾ ਸਮਝ ਲੈ ਦਮਾਂ ਦੀ ਰਾਸ ਨਹੀਂ। ਘਟਾ ਆਕਾਸ਼ ਦੇ ਵਿੱਚ ਅਵਕਾਸ਼ ਹੋਇਆ, ਘਟ ਫੁੱਟਿਆ ਬਾਅਦ ਆਕਾਸ਼ ਆਕਾਸ਼ ਨਹੀਂ। ਦਇਆ ਸਿੰਘ ਸਰੀਰ ਨੇ ਬਿਨਸ ਜਾਣਾ, ਕਦੀ ਹੋਵਣਾ ਆਤਮਾ ਨਾਸ ਨਹੀਂ। ਚੌਵੀ ਸਾਲ ਮੈਂ ਚਿੱਤ ਨੂੰ ਐਬ ਲੱਗੇ, ਚੌਵੀ ਸਾਲ ਮੈਂ ਚਿੱਤ ਨੂੰ ਐਬ ਲੱਗੇ, ਬੰਦੇ ਰੱਬ ਦੀ ਯਾਦ ਭੁਲਾ ਦਿੱਤੀ। ਬੈਠਾ ਵਿੱਚ ਅੰਧੇਰੜੇ ਮੌਜ ਮਾਣੇ, ਕਾਮ ਅਕਲ ਦੀ ਸ਼ਮਾ ਬੁਝਾ ਦਿੱਤੀ। ਵਿੱਚ ਆਣ ਕ੍ਰੋਧ ਨੇ ਵਾਸ ਕੀਤਾ, ਘਰੋਂ ਸ਼ਾਂਤੀ ਮਾਰ ਕਢਾ ਦਿੱਤੀ। ਕਰਮ ਇੰਦਰੇ ਖੁਸ਼ੀ ਦੇ ਕਰਮ ਕਰਦੇ, ਗਿਆਨ ਇੰਦਰੇ ਪਕੜ ਸਜਾ ਦਿੱਤੀ। ਪਾਪੀ ਲੋਭ ਨੇ ਆਣ ਮੁਕਾਮ ਕੀਤਾ, ਲਾਲਚ ਹਿਰਸ ਦੀ ਤਮਾ ਵਧਾ ਦਿੱਤੀ। ਠਾਠਾਂ ਦੇਵ ਦਾ ਬਲੀ ਹੰਕਾਰ ਸਿਰ ਤੇ, ਜ਼ਾਲਮ ਕਾਮ ਅਧੀਨਗੀ ਢਾਹ ਦਿੱਤੀ। ਬਿਰਤੀ ਅਕਲ ਦੀ ਕਾਮ ਨੇ ਗੁੰਮ ਕੀਤੀ ਤੇ ਲੋਈ ਲੱਜ ਹਯਾ ਦੀ ਲਾਹ ਦਿੱਤੀ। ਪੰਜੇ ਵਿਸ਼ੇ ਵਿਕਾਰਾਂ ਵਿੱਚ ਹੋ ਕਾਬੂ, ਬਾਜੀ ਅਕਲ ਸ਼ਤਰੰਜ ਉਲਟਾ ਦਿੱਤੀ। ਸੁਰਤੀ ਤਿਆਗ ਵੈਰਾਗ ਦੀ ਪਈ ਸੁੱਤੀ, ਤਮਾ ਚੰਦਰੀ ਕਿਸੇ ਜਗਾ ਦਿੱਤੀ। ਅੰਤঃਕਰਨ ਮੇ ਤਿੰਨ ਹੈ ਦੋਖ ਜਿਹੜੇ, ਵਸਤੂ ਹੋਰ ਦੀ ਹੋਰ ਦਿਖਲਾ ਦਿੱਤੀ। ਮਾਇਆ ਸਦਾ ਅਸਤ ਤੇ ਸਤ ਭਾਸੇ, ਮਾਇਆ ਸਦਾ ਅਸਤ ਤੇ ਸਤ ਭਾਸੇ, ਉੱਪਰ ਘਤ ਆਵਰਨ ਨੇ ਛਾ ਦਿੱਤੀ। ਗਲ ਗੱਲ ਭੁੱਲ ਗਈ ਕੌਲ ਇਕਰਾਰ ਵਾਲੀ, ਕੋਈ ਗੱਲ ਸ਼ੈਤਾਨ ਸਮਝਾ ਦਿੱਤੀ। ਕਾਮਦੇਵ ਸਮੁੰਦਰੋਂ ਛੱਲ ਮਾਰੀ, ਬੀਰਜ ਬੂੰਦ ਦੀ ਨਦੀ ਚਲਾ ਦਿੱਤੀ। ਉਹ ਵੀ ਪੁਰਸ਼ ਜਹਾਨ ਤੇ ਧੰਨ ਜਾਣੋ, ਜਿਨ੍ਹਾਂ ਰੱਬ ਸੇ ਪ੍ਰੀਤ ਲਗਾ ਦਿੱਤੀ। ਨੁਕਤਾ ਦੂਈ ਦਵੈਤ ਦਾ ਚੂਰ ਕੀਤਾ, ਗੈਨੋ ਐਨ ਦੀ ਸ਼ਕਲ ਪਲਟਾ ਦਿੱਤੀ। ਨਾਲ ਬ੍ਰਹਮ ਦੇ ਬ੍ਰਹਮ ਹੋ ਗਈ ਬਿਰਤੀ, ਰੱਬੀ ਜਾਤ ਨਾਲ ਜਾਤ ਮਿਲਾ ਦਿੱਤੀ। ਖੁਫੀਆ ਤੌਰ ਤੇ ਵਿੱਚ ਜਹਾਨ ਰਹਿੰਦੇ, ਲਾਲਾਂ ਆਪਣੀ ਜੌਹਰ ਛੁਪਾ ਦਿੱਤੀ। ਰਹਿੰਦੇ ਮਸਤ ਖਮੋਸ਼ ਬਿਨ ਅਮਲ ਪੀਤੇ, ਕੀਨੇ ਆਬ ਹਯਾਤ ਪਿਲਾ ਦਿੱਤੀ। ਭਾਣੇ ਉਹਨਾਂ ਦੇ ਨਾਸ ਹੋ ਗਈ ਦੁਨੀਆ, ਇਸਰਾਈਲ ਨਫੀਰ ਵਜਾ ਦਿੱਤੀ। ਆਸ਼ਿਕ ਇੱਕ ਦੇ ਏਕਤਾ ਸਮਝ ਬੈਠੇ, ਦੂਈ ਬੁਰਜ ਦੇ ਵਾਂਗ ਉਡਾ ਦਿੱਤੀ। ਭੁੱਲ ਗਏ ਨੇ ਯਾਰ ਬਹੁ ਰੰਗ ਸਾਧਨ, ਅੰਤਰ ਆਤਮੇ ਸੁਰਤ ਮਿਲਾ ਦਿੱਤੀ। ਬਾਤ ਵਿੱਚ ਹੈ ਬਾਦਸ਼ਾਹ ਗਨੀ ਬੈਠਾ, ਦੌਲਤ ਬਹਾਰ ਦੀ ਘਰੋਂ ਲੁਟਾ ਦਿੱਤੀ। ਮੂਸਾ ਵਾਂਗ ਜੋ ਗਏ ਕੋਹ ਤੂਰ ਉੱਤੇ, ਯਾਰ ਆਪਣੀ ਸ਼ਕਲ ਵਿਖਾ ਦਿੱਤੀ। ਜਿਹੜੇ ਵਾਂਗਰਾਂ ਸਦ ਵਦਹਾਨ ਬੈਠੇ, ਰੱਬ ਮਿਹਰ ਦੀ ਬੂੰਦ ਵਰਸਾ ਦਿੱਤੀ। ਜਿੱਥੇ ਨੂਰ ਥੀ ਕਲਮ ਮਖਮੂਰ ਹੋਇਆ, ਜਿੱਥੇ ਨੂਰ ਥੀ ਕਲਬ ਮਖਮੂਰ ਹੋਇਆ, ਨਹੀਂ ਰੋਸ਼ਨੀ ਮਿਹਰ ਤੇ ਮਹਾ ਦਿੱਤੀ। ਸਾਰੀ ਮਲ ਵਿਖੇਪਤਾ ਦੂਰ ਹੋਈ, ਸੋਹੰ ਗੰਗ ਮੇ ਸੁਰਤ ਮਿਲਾ ਦਿੱਤੀ। ਬਿਰਤੀ ਸੰਤ ਸਰੂਪ ਨੂੰ ਜਾਗ ਉੱਠੀ, ਸੂਰਤ ਬਾਰੀ ਜਦੋਂ ਸੁਲਾ ਦਿੱਤੀ। ਚੌਹਾਂ ਸਾਧਨਾ ਤਹਿਤ ਸੰਪੰਨ ਹੋਏ, ਗੁਰਾਂ ਮੁਕਤ ਦੀ ਜੁਗਤ ਬਤਾ ਦਿੱਤੀ।
ਗੱਲ ਅੰਦਰੋਂ ਲੱਭ ਗਈ ਆਸ਼ਿਕਾਂ ਨੇ, ਗੱਲ ਅੰਦਰੋਂ ਲੱਭ ਲਈ ਆਸ਼ਿਕਾਂ ਨੇ, ਮੱਕੇ ਜਾਣ ਦੀ ਬਾਤ ਮੁਕਾ ਦਿੱਤੀ। ਜਾਣੀ ਅੰਦਰੋਂ ਲੱਭ ਲਈ ਆਸ਼ਿਕਾਂ ਨੇ, ਮੱਕੇ ਜਾਣ ਦੀ ਬਾਤ ਮੁਕਾ ਦਿੱਤੀ। ਸ਼ਾਬਾ ਜਿਨ੍ਹਾਂ ਨੂੰ ਸਮਝੀਏ ਮਰਦ ਗਾਜੀ, ਜਿਨ੍ਹਾਂ ਲਾਇ ਕੇ ਪ੍ਰੀਤ ਨਿਭਾ ਦਿੱਤੀ। ਜਾ ਕੇ ਇਸ਼ਕ ਦੇ ਮਹਿਕਮੇ ਦਇਆ ਸਿੰਘਾ, ਤੇ ਜਿੰਦ ਯਾਰ ਦੇ ਨਾਮ ਲਿਖਵਾ ਦਿੱਤੀ। ਜਾ ਕੇ ਇਸ਼ਕ ਦੇ ਮਹਿਕਮੇ ਦਇਆ ਸਿੰਘਾ, ਯਾਦ ਜਿੰਦ ਯਾਰ ਨੇ ਨਾਮ ਲਿਖਵਾ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।